ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ ਜੀ। ਆ ਜਿਹੜਾ ਉਡਾਈ ਆਪਣਾ ਪਾਣੀ ਵਾਲੇ ਨੂੰ ਤੀਜਾ ਪਾਣੀ ਲਾ ਰਹੇ ਅੱਜ।
ਹਾਂਜੀ, ਅੱਜ ਇਹਨੇ ਝੱਗਾ ਪਾ ਲਿਆ ਜੀ। ਕੱਲ੍ਹ ਅਸੀਂ ਵੀਡੀਓ ਪਾਈ ਤੀ ਪਰਸੋਂ, ਉਹ ਤੇ ਕਮੈਂਟ ਬੰਦ ਕਰ ਦਿੰਦੇ ਨੇ ਜੇ ਨੰਗੇ ਪੈਰ ਕੱਪੜੇ ਪਾਈ ਬੈਠਾ ਹੁੰਦਾ। ਲਓ ਜੀ, ਇਹਨੂੰ ਲਾਈਏ ਪਾਣੀ ਤੇ ਇਹਨਾਂ ਚੋਂ ਨਵਾਂ ਹੀ ਕੱਢਣੇ ਨੇ। ਆਹ ਥੱਲੇ ਬੈਠੇ ਨੇ ਆਦੇ, ਇਹਨਾਂ ਨੂੰ ਵੀ ਟ੍ਰੇਨਿੰਗ ਕਰਾਉਣੀ ਆ ਜੀ। ਆਹ ਦੇ ਲਿਆਂਦੀ ਧਾਗਾ।
ਕਬੂਤਰੀ ਵਾਲੀ ਤੇ ਅਪਡੇਟ ਦੇ।
ਹਾਂ, ਕੱਲ੍ਹ ਇਹਨਾਂ ਨੇ ਕਬੂਤਰੀ ਉੱਡ ਗਈ ਇੱਕ।
ਬਾਈ ਜੀ, ਡੈਡੀ ਨੇ ਛੱਡੀ ਦੀ ਕਬੂਤਰੀ ਖੁੱਲ੍ਹੀ, ਦੁਪਹਿਰੇ ਪੂਰੀ ਉੱਡ ਗਈ। ਹਾਂ। ਕਬੂਤਰੀ ਆਈ ਸੀ, ਹੱਥ ਨਾਲ ਬੈਠਣ ਆਈ ਸੀ।
ਬੈਠੀ ਨਹੀਂ ਪਰ।
ਬੈਠੀ ਨਹੀਂ, ਭੜਕਾਈ ਦੀ ਛਤਰੀ, ਉਹ ਜਾ ਕੇ ਬਹਿ ਗਈ ਉੱਚੀ ਉੱਚੀ ਕੋਠੀ ਤੇ।
ਉਹ ਉੱਥੇ ਬੈਠੀ
ਇੱਕ ਪਤਾ ਨਹੀਂ ਕਿਸੇ ਦਾ ਬੱਚਾ ਸੀ ਨਾਲ।
ਕਿਹੋ ਜਿਹਾ ਤੀ ਬੱਚਾ?
ਬੱਚੇ ਦਾ ਕਾਲਾ ਕੰਡ ਤੇ ਹਰਾ ਟੂਸਾ ਸੀ।
ਅੱਛਾ, ਲਿਆਓ ਬਾਈ, ਛੱਡੀਏ ਜਾਨੂੰ ਪਾਣੀ ਲਾ ਕੇ। ਬਸ ਇਹ ਤਾਂ ਬੰਨਣ। ਲਓ ਜੀ, ਆਹ ਉੱਡ ਗਈ ਹਰੀ ਪੂੰਛ ਵਾਲੀ ਤਾਂ ਬਾਈ। ਲਓ ਜੀ, ਇਹਨੂੰ ਵੀ ਲੱਗੇ ਆ ਭਰਾ ਛੱਡਣ। ਦੇਖਦੇ ਹਾਂ ਜੇ ਤੇ ਬਹਿ ਜਵੇ ਪਹਿਲਾਂ ਜਾਲ ਤੇ। ਆਹ ਕਬੂਤਰੀ ਇਹਦੇ ਨਾਲ ਜੋੜਾ ਲਾਉਂਦੇ ਹੁੰਦੇ ਆ। ਲਓ ਜੀ, ਗਿਆ ਇਹ ਵੀ। ਆ ਗਿਆ। ਵਧ ਜਾ, ਵਧ ਜਾ ਭੋਰਾ, ਚੱਲ ਪਾ ਚੱਜ ਨਾਲ, ਉਈਆਂ ਤਰਲੇ ਜੇ ਕਰੀ ਜਾਂਦਾ। ਲਿਆਓ ਬਾਈ, ਦੂਇਆਂ ਦੀ ਟ੍ਰੇਨਿੰਗ ਕਰਾ ਦਈਏ, ਬੰਨੀਏ ਰੱਸੀ ਮੈਂ ਲੈ ਆਇਆ ਤੀ ਥੋੜ੍ਹੀ ਜਿਹੀ। ਲਓ ਜੀ ਭਰਾ, ਇਹਦੀ ਵੀ ਕਰਾਈਏ ਟ੍ਰੇਨਿੰਗ, ਦੇਖਦੇ ਹਾਂ ਕੀ ਕਰਦੀ ਆ। ਲਓ ਜੀ, ਬਹਿ ਗਈ, ਇੱਕ ਵਾਰ ਹੋਰ ਕਰਾਉਂਦੇ ਆ। ਲਿਆਓ ਜੀ, ਚੱਲ ਵੀ ਦੇਖਦੇ ਆ, ਰੱਬਾ ਸਿੱਧੀ ਆ ਜਾਵੇ ਇਹ। ਚੱਲ ਵੀ ਨੀਲੀਏ, ਇੱਧਰ, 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 ਇੱਧਰ ਚੱਲ। ਆ ਦੇ ਉਰੇ, ਹਾਂ। ਲਓ ਜੀ ਵੀਰੇ, ਇੱਕ ਆਹ ਕੱਢਣ ਲੱਗੇ ਆ ਅੱਜ ਨਵਾਂ। ਇਹਨੂੰ ਵੀ ਇੱਕ ਅੱਧੀ ਵਾਰ ਕਰਾ ਰੱਖ ਕੇ ਟ੍ਰੇਨਿੰਗ ਛੱਡਦੇ ਆ। ਉਹਦੇ ਦਾਣਾ ਹੀ ਸੀਗੇ ਦੋ ਕੁ, ਨੀਲੀ ਤਾਂ ਨਹੀਂ ਕੱਢੀ ਬਾਈ। ਹਲੋ, ਇੱਕ ਅੱਧੀ ਵਾਰ ਇਹਨੂੰ ਹੋਰ ਦੇਖੀਏ। ਲਓ ਜੀ। ਲਿਆ ਬਾਈ, ਹੁਣ ਇਹਨੂੰ ਛੱਡੇ ਦੇਣਾ ਖੋਲ੍ਹ ਕੇ, ਲਿਆਓ ਛੱਡੀਏ। ਲਓ ਜੀ ਨੋਨੀ ਬਾਈ, ਸਮਝਾ ਦਿਓ ਇਹਨੂੰ ਕੀ
ਹਾਂਜੀ, ਆਹ ਕਬੂਤਰੀ ਆਪਾਂ ਛੱਡਣ ਲੱਗੇ ਆਂ, 63 ਨੰਬਰ ਦੇ ਠਾਲਾ ਜੀ।
63।
ਹਾਂਜੀ, 63 ਨੰਬਰ।
ਆਹ ਦੇ ਬਾਈ, ਇਹਨਾਂ ਦੇ ਗਰਦਨ ਤੇ ਸਿਰ ਦੇ ਵਾਲ ਬਾਹਲੇ ਉਹ ਨੇ।
ਖੱਬਾ ਹਰਾ ਟੂਸਾ ਜੀ, ਕਬੂਤਰੀ ਖੱਟੀਆਂ ਅੱਖਾਂ ਦੀ ਆ।
ਚੱਲ ਕੋਈ ਨਹੀਂ, ਕੱਲ੍ਹ ਗਾਹਾਂ ਨੂੰ ਹੋ ਜਾਣਗੇ ਠੀਕ, ਇਹਨੂੰ ਉਡਾਈਏ ਆਪਾਂ।
ਖੱਬਾ।
ਇਹ ਬੱਚਾ ਹੁੰਦਾ ਬਹੁਤ ਉੜਿਆ ਆਪਣੇ ਕੋਲ।
ਅੱਜ ਦੇਖਦੇ ਹਾਂ ਛੱਡ ਕੇ ਕੀ ਕਰਦਾ।
ਹਾਂ, ਨਜ਼ਾਰੇ ਲਿਆ ਤੇ ਅੱਖਾਂ ਦੇਖਿਓ ਕਿੰਨੀਆਂ ਸੋਹਣੀਆਂ ਨੇ ਇਹਦੇ, ਰਿੰਗ ਰੁੰਗ ਬਹੁਤ ਵਧੀਆ ਨੇ ਬਾਈ।
ਹਾਂਜੀ, ਉਹ ਚਲੋ ਇਹਨੂੰ ਛੱਡਦੇ ਹਾਂ ਜਾਲ ਦੇ ਉੱਤੇ ਖੁੱਲ੍ਹਾ।
ਦਿਖਾ ਦੇ ਪੁੱਤ।
ਅੜੀ ਇੱਕ ਗੱਲ ਸੁਣ ਲੈ ਧਿਆਨ ਨਾਲ, ਇੱਧਰ ਆ।
ਹਾਂ।
ਤੂੰ ਕਿਸੇ ਦੇ ਵਿੱਕੀ ਕੇ ਨਹੀਂ ਜਾਣਾ, ਦਵੀਰ ਬਾਬੇ ਕੇ ਨਹੀਂ ਜਾਣਾ, ਸੋਨੂ ਕੇ ਨਹੀਂ ਜਾਣਾ, ਅਮਨ ਕੇ ਨਹੀਂ ਜਾਣਾ ਤੇ ਸਿੱਧਾ ਘਰੇ ਆਉਣਾ, ਨਾਲੇ ਆਉਣਾ ਵੀ ਸਿੱਧਾ ਜਾਲ ਤੇ।
ਸਿੱਧਾ ਘਰੇ ਆ ਜੀ। ਸਿੱਧਾ ਜਾਲ ਤੇ ਆ ਜੀ। ਇਹ ਬਾਈ ਛਤਰੀਆਂ ਤੇ ਲੱਗੇ ਨਹੀਂ ਹੋਏ ਹੈਗੇ, ਤਾਂ ਨਹੀਂ ਛਤਰੀ ਲਾਉਂਦੇ। ਤੇ ਹੁਣ ਆਹ ਨਵੇਂ ਬੱਚੇ ਗਜਾਉਣੇ ਆ ਛਤਰੀਆਂ ਤੇ, ਉਹਨਾਂ ਨੂੰ ਲਾਇਆ ਕਰਾਂਗੇ। ਚੱਲ ਪੁੱਤ, ਬਹਿ ਗਈ, ਦੂਜੇ ਨੂੰ ਵੀ ਲੈ ਜਾਈਏ ਸਾਨੂੰ। ਲਓ ਜੀ ਭਰਾ, ਆਪਾਂ ਇਹਨੂੰ ਵੀ ਛੱਡਣੇ ਲੱਗੇ ਆ। ਉਹ ਦਾਣਾ ਇਹ ਨਹੀਂ, ਜਿਵੇਂ ਰੋੜੀਆਂ ਨਹੀਂ ਹੁੰਦੀਆਂ, ਉਹ ਨੇ। ਤੇ ਲਿਆ ਜੀ ਛੱਡੀਏ, ਦੇਖਦੇ ਹਾਂ ਕੀ ਕਰੂ ਅੱਜ। ਪਰ ਬੱਦਲ ਬਾਈ ਬਾਹਲਾ ਹੋਈ ਜਾਂਦਾ। ਆ ਰਿਹਾ ਸਾਰਾ ਹੀ ਬੱਦਲ ਹੋ ਗਿਆ ਇੱਧਰ, ਕਿਵੇਂ ਗਹਿਰ ਜਿਹੀ ਉੱਠਦੀ ਆ। ਰਹਿਣੇ ਦੇ ਇਹਨੂੰ, ਨਹੀਂ ਇਹਨੂੰ ਕੱਲ੍ਹ ਨੂੰ ਉਡਾ ਲਾਂ। ਇਹਨੂੰ ਰਹਿਣ ਦੇ। ਆ ਬੱਦਲ ਦੇਖ ਇੱਧਰੋਂ ਕਿੰਨਾ ਹੋ ਗਿਆ, ਦੇਖ ਕੇ ਉਡਾ ਲਾਂਗੇ ਦੁਪਹਿਰੇ ਜੇ ਨਾ ਹੋਇਆ। ਉਹਨੂੰ ਇੱਕ ਨੂੰ ਉਡਾ ਲਾ, ਹੋਰ ਖੁੱਡਾ ਹੀ ਖਾਲੀ ਹੋ ਜਵੇ।
ਇੱਕ ਠੀਕ ਆ ਨਾ।
ਹਾਂ। ਲਓ ਜੀ ਭਰਾ, ਇਹਦੀ ਬੈੜੀ ਦੀ ਕਰਾ ਲਈਏ ਟ੍ਰੇਨਿੰਗ। ਤੇ ਉਹਨੂੰ ਬਾਈ ਰੋਕ ਲਿਆ, ਬੱਦਲ ਜਿਹਾ ਬਾਹਲਾ ਹੁੰਦਾ ਜਾਂਦਾ ਤੇ ਇੱਧਰ ਨੂੰ ਸਾਰੇ ਮਗਰ ਗਹਿਰ ਜਿਹੀ ਉੱਠਦੀ ਆ। ਇਹੀ ਪੰਜ ਸੱਤ ਜਾਨਵਰ ਨੇ ਆਪਣੇ ਕੋਲ, ਖਰਾਬ ਨਾ ਹੋ ਜਾਣ ਬਾਈ। ਇੱਕ ਉਡਾਉਂਦੇ ਆ ਉਹ। ਲਿਆਓ ਜੀ, ਇਹਦੀ ਵੀ ਕਰਾ ਲਈਏ ਬਾਈ ਟ੍ਰੇਨਿੰਗ, ਦੇਖ ਕੇ ਕਰਾ ਕੇ। ਲਓ ਜੀ ਭਰਾ, ਇਹਨੂੰ ਵੀ ਘਰ ਛੱਡ ਕੇ ਦੇਖੀ। ਚੱਲ ਪੁੱਤ, ਪਹਿਲਾਂ ਤਾਂ ਲਮਕ ਕੇ ਗਈ ਤੀ। ਕਰ ਲਾ ਪੰਜ ਚਾਰ ਵਾਰ ਟ੍ਰੇਨਿੰਗ ਵਧੀਆ। ਲਓ ਜੀ, ਦੇਖ ਲਓ ਬਾਈ, ਮੌਸਮ ਜਦੇ ਬਦਲ ਗਿਆ। ਹੁਣ ਹਲੇ ਚੰਗਾ ਭਲਾ ਤੀ। ਲੈ ਇਹਦੀ ਵੀ ਕਰਾ ਲਈ ਬਾਈ ਪੰਜ ਚਾਰ ਵਾਰ ਵਾਰੀਆਂ। ਲਓ ਜੀ ਭਰਾ, ਇੱਕ ਆਹ ਕੱਢਣੀ ਆ ਨਵੀਂ ਆਪਾਂ, ਇਹਨੂੰ ਅੱਜ ਜਾਲ 'ਚ ਪਾਉਣ ਲੱਗੇ ਆ। ਲਾਲ ਸਿਰੀ ਕਬੂਤਰੀ ਆ ਬਾਈ, ਚਿੱਟੀਆਂ ਅੱਖਾਂ ਦੀ। ਲਓ ਜੀ, ਕੱਲੇ ਗਰਦਨ ਤੇ ਹੀ ਨੇ ਚੁੱਟ ਬਾਈ, ਹੋਰ ਕਿਤੇ ਨਹੀਂ ਗੇ, ਜਾਂ ਮਾੜੇ ਮਾੜੇ ਆ ਢਿੱਡ ਤੱਕ ਨੇ, ਬਾਕੀ ਸਾਰੀ ਚਿੱਟੀ ਆ। ਲਓ, ਮਾੜਾ ਜਿਹਾ ਖੰਭ ਪੂੰਛ ਚ ਕਾਲਾ ਦੇ। ਆ ਦੇ ਜੀ। ਇਹ ਵੀਰੇ ਬਚਾ ਹੁੰਦੀ ਵੀ ਨਹੀਂ ਗਜਾਈ ਆਪਾਂ, ਇੱਕ ਉਡਾਰੀ ਕਰਾਈ ਤੀ ਬਸ, ਮੁੜ ਕੇ ਨਹੀਂ ਕਰਾਈ। ਜਾਂ ਕਬੂਤਰ ਢਿੱਲੇ ਤੀ ਜਦੇ, ਹੁਣ ਇਹ ਬਣੀ ਪਈ ਐ ਨਾ। ਆ ਲਓ ਜੀ, ਘਰੋਂ ਦੇਖ ਲਓ ਭਰਾ ਕਿਵੇਂ ਲੱਗਿਆ ਜਾਨਵਰ ਇਹ। ਤੇ ਉਹ ਦੋ ਆ ਉਹ ਬਚੇ ਗਜਾਉਣੇ ਵਾਲੇ ਨੇ, ਉਹ ਵੀ ਮੈਂ ਤੁਹਾਨੂੰ ਦਿਖਾ ਦਿੰਦਾ। ਚੱਲ ਵੀ ਵਿੱਚ। ਲਓ ਜੀ, ਦੋ ਆ ਬਚੇ ਬਾਈ, ਭੈਣ ਦੋਏ ਭਾਈ ਉਹ ਨੇ। ਇਹ ਨਹੀਂ ਪਤਾ ਆਹ ਕਬੂਤਰੀ ਬਣੂ, ਉਹ ਕਬੂਤਰ ਬਣੂ। ਇਹ ਜਿਹੜਾ ਕਬੂਤਰ ਬਾਈ ਦੀਪੂ ਤੋਂ ਲਿਆਂਦਾ ਤੀ ਸ਼ਾਹ ਅੱਖਾ ਬਾਈ ਰੇਸ਼ਮ ਵਾਲਾ, ਉਹਦੇ ਪੱਠੇ ਨੇ। ਕਬੂਤਰੀ ਆਪਣੀ ਇਹਦੀ ਭੈਣ ਲੱਗੀ ਹੋਈ ਤੀ। ਆ ਲਾਲ ਸਿਰੀ ਦੀ ਚਿੱਟੀਆਂ ਵਾਲਿਆਂ ਚੋਂ ਲੱਗੀ ਹੋਈ ਤੀ ਆਪਣਿਆਂ ਚੋਂ। ਲਓ ਜੀ ਭਰਾ, ਇੱਕ ਆ ਆਪਣੀ ਚਿੱਟੀਆਂ ਵਾਲੀ ਓ ਪਿਓਰ ਜੋੜੇ ਦੀ ਪੱਠੀ। ਇਹਨਾਂ ਦੇ ਆਹ ਖੰਭ ਬਰੀਕ ਨੇ, ਆਦੇ ਪੂੰਛ ਵੀ ਨਹੀਂ ਆਪਾਂ ਪੱਟੀ ਤੀ, ਬਸ ਉਹੀ ਕੱਲੇ ਫੱਟੇ ਦੀ। ਦੇਖਦੇ ਆ ਕਿਵੇਂ ਉੱਡਣਗੇ। ਲੈ ਬਾਈ, ਆਹੀ ਬਚੇ ਨੇ ਆਪਣੇ ਕੋਲ, ਇੱਕ ਅੱਧਾ ਹੋਰ ਹੋਊਗਾ ਬਸ। ਇੰਨੇ ਕੁ ਨੇ ਉਡਾਉਣੇ ਵਾਲੇ, ਬਾਕੀਆਂ ਦੇ ਖੰਭ ਨਹੀਂ ਸਹੀ ਹੈਗੇ। ਉਹ ਬਾਹਲੇ ਬਾਈ ਸਿੱਧੇ ਨੇ, ਤਾਂ ਕਰਕੇ ਨਹੀਂ ਉਹ ਕਰੇ। ਲਓ ਜੀ, ਛੱਡ ਕੇ ਦਿਖਾਉਣਾ ਤੁਹਾਨੂੰ। ਲਿਆਓ ਜੀ ਲਿਆਓ। ਲਓ ਭਰਾ, ਕਰ ਲਓ ਚੈੱਕ ਇਹਨੂੰ। ਆਹ ਦੋਏ ਭੈਣਾਂ ਹੀ ਨੇ ਬਾਈ। ਆਹ ਫਿਰਦੇ ਨੇ ਜਾਨਵਰ।
ਜਾਨਵਰ ਫਿਰਦੇ ਨੇ, ਟਾਈਮ ਹੋ ਗਿਆ।
12:15 ਹੋ ਗਏ ਜੀ। ਤੇ ਆ ਜਾਓ ਜੀ, ਪਪੀਤਾ ਖਿਲਾਉਂਦੇ ਨੂੰ ਨਹੀਂ ਬਾਈ ਨੂੰ। ਘਰੇ ਲੱਗੇ ਹੋਏ ਸੀ ਪਪੀਤਾ ਆਪਣੇ ਮੋਟਰ ਤੇ।
ਹਾਂ, ਅਸੀਂ ਬੈਠੇ ਆ।
ਲੈ ਫਿਰ ਖਾ ਕੇ ਚੱਲੀਏ ਉੱਪਰ।
ਹਾਂ, ਆ ਜਾਂਦੀ ਹਰੀ ਪੂੰਛ, ਆ ਗਿਆ ਕਾਂ ਤਾਂ।
ਆ ਗਿਆ ਜੀ ਕਾਂਤ ਵਾਲਾ ਸਾਡਾ। ਲਿਆਓ ਜੀ ਬਾਈ। ਇੱਕ ਆ ਆਪਣਾ ਕਬੂਤਰ, ਪਤਾ ਨਹੀਂ ਬਾਈ ਕਬੂਤਰੀ ਕੱਲ ਕਿੱਧਰ ਗਈ, ਖਾਮਣੀ ਫੜ ਲਈ ਕਿਸੇ ਨੇ, ਉੱਠੀ ਨਹੀਂ ਅੱਜ।
ਲਾ ਤੇ ਆਈ ਆ।
ਆਈ ਦੀ।
ਆਈ ਦੀ ਹੁਣ ਸ਼ੱਕ। ਟਾਈਮ ਕਿੰਨਾ ਹੋ ਗਿਆ?
ਲਓ ਜੀ ਬਾਈ, ਫਿਰਦੇ ਨੇ ਜਾਨਵਰ ਆਪਣੇ ਦੋਏ। ਟਾਈਮ 1 ਵੱਜਣੇ ਵਾਲਾ।
ਆ ਹੁੰਦੀ ਹਰੀ ਪੂੰਛ ਵਾਲੀ।
ਆਹ ਤਾਂ ਨੀਵਾਂ ਨੀਵਾਂ ਹੀ ਫਿਰਦਾ ਬਾਈ। ਆ ਗਿਆ ਦੇ, ਇੰਨਾ ਹੀ ਉੱਡਦਾ, ਇੱਥੇ ਹੀ ਫਿਰਦਾ ਇਹ। ਆ ਦੋਏ, ਆ ਦੂਈ ਹੁਣ ਆਈ ਆ ਉੱਤੋਂ ਟੁੱਟ ਕੇ, ਇਹਨੂੰ ਦੇਖ ਕੇ ਵੀ ਨੀਵੀਂ ਆ ਜਾਂਦੀ ਆ। ਇਹ ਪਤਾ ਨਹੀਂ ਕੀ ਕਰੂਗਾ। ਜਾਨਵਰ ਆਪਾਂ ਬਾਈ ਤਾਂ ਨਹੀਂ ਉਡਾਏ, ਅੱਜ ਮੌਸਮ ਖਰਾਬ ਹੋ ਗਿਆ। ਖੋਲਤਾ ਤੀ ਆਪਾਂ ਹਰੇ ਟੂਸੇ ਵਾਲੇ ਨੂੰ, ਖੁੱਲਾ ਛੱਡਤਾ ਤੀ, ਪਰ ਆ ਮੌਸਮ ਬਾਹਲਾ ਖਰਾਬ ਹੋ ਗਿਆ, ਹਵਾ ਜੀ ਯਾਰ, ਬੱਦਲ ਬਾਹਲੇ ਹੋ ਗਏ ਸੀ, ਤਾਂ ਨਹੀਂ ਉਡਾਏ ਹੈਗੇ ਅੱਜ। ਆਹ ਚੜ੍ਹ ਗਏ ਆਪਣੇ ਫੇਰ ਬਾਈ ਤੋਂ। ਇੱਕ ਆਹ ਆਉਂਦਾ, ਆ ਲਓ ਜੀ, ਇੱਕ ਆ ਗਿਆ, ਦੂਜੀ ਉਹ ਪਰੇ ਆ। ਇਹਨਾਂ ਨੂੰ ਜਲਾਬ ਲਾਇਆ ਤੀ ਬਾਈ, ਚੱਲ ਤਾਂ ਪਏ ਵਧੀਆ। ਦੇਖਦੇ ਆ ਹੁਣ ਕਿੱਥੇ ਛੱਡੀਏ। ਜੇ ਤਾਂ ਲਾਸਟ ਉਡਾਰੀ ਵਧੀਆ ਉੜ ਗਿਆ। ਆਹ ਤੀਜਾ ਪਾਣੀ ਆ, ਦੋ ਪਾਣੀ ਹੋਰ ਲੱਗਣਗੇ। ਆ ਆ ਗਏ ਦੋਏ, ਤੇ ਆ ਆਉਂਦੇ ਨੇ ਭਰਾ ਇਹ ਚ ਦੋਏ। ਆ ਗਿਆ। ਲਿਆਓ ਬਾਈ, ਬਿਠਾਈਏ ਇਹਨਾਂ ਨੂੰ। ਆਹ ਫਿਰਦੀ ਆ ਹਰੀ ਪੂੰਛ ਵਾਲੀ, ਤੇ ਇੱਥੇ ਆ ਵੀਰੇ। ਆਹ ਦੇ ਉੱਚੀ ਹੋ ਗਈ ਇਹ ਤਾਂ। ਤੇ ਦੂਆ ਆ ਫਿਰਦਾ ਦੇ, ਆਹ ਦੇ ਜੀ। ਬਾਈ ਬਾਈ ਆਹ ਦੋ ਬਚੇ ਨੇ। ਆਹ ਬਚਾ ਬਾਹਲਾ ਸੁਨੱਖਾ, ਇਹਨੂੰ ਗਜਾਉਣਾ ਇਹਨਾਂ ਨੂੰ ਹੁਣ। ਕੱਢਾਂਗੇ ਤਾਂ ਬਾਈ ਗਾਹਾਂ ਨੂੰ ਇਹਨਾਂ ਨੂੰ, ਐਤਕੀ ਨਹੀਂ ਕੱਢਦੇ। ਇਹਦੀਆਂ ਅੱਖਾਂ ਦੋਏ ਐ ਤਿੱਖੀਆਂ ਜਿਹੀਆਂ ਨੇ ਤਾਹਾਂ ਨੂੰ।
ਆ ਲਓ। ਲਿਆ ਵੀਰੇ, ਇਹਨੂੰ ਵੀ ਛੱਡੀਏ ਆਪਾਂ, ਦੇਖੀ ਜਾਊਗਾ ਕੀ ਮੌਸਮ ਤਾਂ ਐਸਾ ਵੈਸਾ ਹੀ ਆ। ਉਹ ਇੱਕ ਤਾਂ ਬਹਿ ਗਈ ਆਪਣੀ, ਉਹ ਸਾਹਮਣੇ ਬਹਿ ਗਈ ਯਾਰ। ਆਪਣੀ ਸਾਲਾ ਐਤਕੀ ਕਬੂਤਰਾਂ ਨੂੰ ਕੀ ਹੋਇਆ ਪਿਆ? ਨਹੀਂ, ਇਹ ਕਬੂਤਰ ਦਿਨ ਦਿਨ ਕਰਦੇ ਤੀ, ਅੱਜ ਤਾਂ ਦਿਨ ਵੀ ਠੰਡਾ। ਲਓ ਜੀ, ਬਿਠਾਤਾ ਇਹਦਾ ਖੁੱਲਾ। ਬਿਠਾਉਣਾ, ਬਿਠਾਉਣਾ ਇਹਨੂੰ ਵੀ। ਵੀਰੇ, ਬਿਠਾ ਲਿਆ ਤਾਂ ਸਿੱਧਾ ਅੱਜ ਟੂਸੇ ਵਾਲਾ। ਆਓ ਬੈਠਾ ਪਰੇ, ਇਹ ਆਹ ਦੇ ਬੈਠਾ। ਇਹ ਜੋੜਾ ਲਾ ਕੇ ਹੀ ਸਿੱਧਾ ਹੋਇਆ, ਨਹੀਂ ਸਿੱਧਾ ਨਹੀਂ ਹੁੰਦਾ ਸੀ। ਲੈ ਇਹਨੂੰ ਲਾਈਏ ਬਾਈ। ਲਿਆਓ ਜੀ, ਲਾ ਲਈਏ ਇਹਨੂੰ ਵੀਰੇ। ਤੇ ਇੱਕ ਉਹ ਬਹਿ ਗਈ ਯਾਰ, ਜਾਨੂੰ ਮੈਂ ਥੱਲੇ ਕਬੂਤਰ ਕਬਾਤਰ ਲਾਉਂਦਾ ਸੀ, ਜਾਲ 'ਚ ਪਾਏ ਤੀ। ਚੱਲ ਕੋਈ ਨਹੀਂ, ਦੇਖਦੇ ਹਾਂ। ਲੈ ਪਹਿਲਾਂ ਇਹਨੂੰ ਲਾ ਲਈਏ, ਲਾ ਕੇ ਦਿਖਾਉਂਦੇ ਆ ਤੁਹਾਨੂੰ ਭਰਾ। ਲੈ ਭਰਾ, ਇਹਨੂੰ ਹੁਣ ਛੱਡਦੇ ਆ। ਲਾ ਲਈ ਤੀ ਕੇਰਾਂ ਤੇ ਵਾਹਿਗੁਰੂ ਸਤਨਾਮ ਮਾਲਕਾ ਸਿੱਧੀ ਆ ਜਾਵੇ। ਚਾ ਜੀ ਪੁੱਤ ਸਿੱਧੀ ਤੋਂ। ਲਓ ਜੀ, ਬਹਿ ਗਈ, ਬਹਿ ਗਈ ਇਹ ਤਾਂ। ਇਹਨੂੰ ਉਡਾਉਂਦੇ ਆ ਬਾਈ ਬਾਅਦ ਚ, ਪਹਿਲਾਂ ਉਹਨੂੰ ਕਰ ਦਈਏ ਉੱਧਰ। ਜੀ ਉੱਡ ਗਿਆ ਤਾਂ ਬਹਿ ਗਿਆ, ਉੱਡ ਕੇ ਗੇੜਾ ਜਿਹਾ ਕੱਢ ਕੇ ਬਹਿ ਗਿਆ ਬਾਈ। ਵਧੀਆ ਵਧੀਆ, ਇਹ ਬੱਚਾ ਸਿੱਧਾ ਸੀਗਾ ਪਹਿਲਾਂ, ਉੜਿਆ ਬਹੁਤ ਹੋਇਆ। ਤੇ ਆਹ ਦੇਖ ਲਓ ਜੀ, ਆਹ ਬਹਿ ਗਿਆ ਆਪਣਾ ਜਾਨਵਰ ਬਾਈ। ਲਿਆ ਭਰਾ, ਇਹਨੂੰ ਪਾਣੀ ਧਰੀਏ, ਹੋ ਗਏ ਇਹਨੂੰ। ਆ ਜਾ ਬਈ। ਚੱਲ ਬਸ ਬਸ ਬਸ, ਬਾਅਦ ਚ ਪੀ ਲਈ ਹੁਣ। ਉਹ ਬਸ ਪੁੱਤ। ਤੇ ਆਹ ਕੱਢਣ ਵਾਲੇ ਨੇ ਦੋ, ਇੱਕ ਤਾਂ ਅੱਜ ਆਪਾਂ ਕੱਢਤਾ, ਇੱਕ ਆਹ ਕੱਢਣੀ ਆ, ਦੋ ਆਹ ਕੱਢਣੇ ਨੇ।
ਤਿੰਨ ਆ ਬੈਠੇ।
ਇਹਨਾਂ ਨੂੰ ਕੱਲ੍ਹ ਨੂੰ ਉਡਾਵਾਂਗੇ। ਇੱਧਰ ਗਿਆ ਆਪਣਾ?
ਤਾਂ ਕਿੱਥੇ ਗਿਆ?
ਉਹੀ ਦੇਖਦਾ ਫਿਰਦਾ ਭਰਾ। ਇਹ ਬੱਚਾ ਹੁੰਦਾ ਵੀ ਬਹੁਤ ਉੜਿਆ ਸੀ ਆਪਣੇ ਕੋਲ ਪਿਛਲੇ ਸਾਲ। ਇਹ ਆਪਾਂ ਬਾਜੀ ਛੱਡਣਾ ਤੀ ਪਿਛਲੇ ਸਾਲ ਬਈ, ਇਹ ਖੰਭ ਇਕੱਠੇ ਝਾੜ ਗਿਆ ਤੀ, ਤੀਜਾ ਔਰ ਚੌਥੀ ਕੰਨੀ ਦੋ ਇਕੱਠੀਆਂ ਹੀ ਝਾੜ ਗਿਆ। ਫਿਰ ਆਪਾਂ ਇਹ ਰੋਕਤਾ, ਬਾਹਲੀ ਬਿੱਲ ਪੈਣ ਲੱਗ ਗਈ ਸੀ। ਫਿਰਦਾ ਤਾਂ ਚੰਗਾ, ਬਾਕੀ ਦੇਖਦੇ ਆ ਮਾਲਕ ਕਿਵੇਂ ਹੈ ਕਿ ਨਹੀਂ, ਪਰਮਾਤਮਾ ਨੇ ਕਰਨਾ ਬਾਈ ਜਿਹੜਾ ਕੋਈ ਕਰਨਾ, ਬੰਦਾ ਕੀ ਕਰ ਸਕਦਾ। ਵੀਰੇ ਆ ਗਿਆ, ਇਹਨੂੰ ਬਿਠਾ ਲਵਾਂ ਮੈਂ। ਲਿਆ ਭਰਾ, ਇਹਨੂੰ ਵੀ ਪਿਲਾ ਦਈਏ ਰੱਜਵਾਂ ਪਾਣੀ, ਪੀ ਲਵੇ। ਆ ਜਾ ਓਏ। ਚੱਲ ਵੀ। ਲਿਆ ਵੀ ਚੱਕ ਦਈਏ ਪਾਣੀ ਹੁਣ। ਕਿੱਥੇ ਫਿਰਦਾ ਦੇਖੀਏ ਤਾਂ, ਹੁਣ ਤਾਂ ਨੀਵਾਂ ਆ ਗਿਆ ਤੇ ਫੇਰ ਚੜ੍ਹ ਗਿਆ। ਆ ਗਿਆ ਜੀ। ਅੱਜ ਵਧੀਆ ਫਿਰਦਾ ਬੱਚਾ, ਪਹਿਲੇ ਦਿਨ ਹੀ ਕੱਢਿਆ, ਪੱਠੀ ਬਣ ਗਈ। ਇਹ ਬੱਚੇ ਹੁੰਦਾ ਉਡਾਇਆ ਹੋਇਆ ਪੂਰਾ, ਇਹਨੇ ਬਹਿ ਵੀ ਜਾਣਾ, ਸਿੱਧਾ ਆ ਜਾਣਾ। ਇੱਕ ਵਾਰ ਤਾਂ ਉੜ ਕੇ ਬਹਿ ਗਿਆ ਤੀ ਆਪੇ ਨੀਵਾਂ ਜਿਹਾ।
ਲੈ ਬਾਈ ਅਰਸ਼ ਨੂੰ ਮੈਂ ਯਾਰ ਰੋਟੀ ਲਿਆ ਦੇਵਾਂ ਯਾਰ, ਉਹਨੂੰ ਖਿਲਾ ਦਈਏ ਉਹਨੂੰ। ਵਿਚਾਰਾ ਭੁੱਖਾ, ਅੱਜ ਸਵੇਰ ਦੇ ਨੇ ਨਹੀਂ ਖਾਧੀ, ਪਤਾ ਨਹੀਂ ਕੀ ਕਰੀ ਜਾਂਦਾ। ਭਰਾ ਇਹ ਵੀ ਆ ਗਿਆ, ਸਿੱਧਾ ਹੀ ਬਹਿ ਗਿਆ ਤਾਂ ਆ ਕੇ ਇਹਨੂੰ ਲਾ ਲਿਆ ਆਪਾਂ ਤੇ ਇਹਨੂੰ ਛੱਡੀਏ। ਤੇ ਕਬੂਤਰੀ ਵੀ ਆ ਗਈ ਵੀਰੇ ਆਪਣੀ ਹਰੀ ਪੂੰਛ ਵਾਲੀ, ਉਹ ਮੈਂ ਪਹਿਲਾਂ ਲਾਤੀ ਤੀ, ਆਹ ਦੇ ਬੈਠੀ ਆ, ਬੈਠੀ ਆ। ਇਹਨੂੰ ਦਈਏ ਪਾਣੀ ਪੂਣੀ ਬਾਈ। ਲੈ ਵੀਰੇ ਇਹਨੂੰ ਛੱਡ ਦਈਏ। ਚਲੋ ਪੁੱਤ ਤੂੰ ਲੈ ਵੀ ਆ ਜਾ, ਪੀ ਲਾ ਤੂੰ ਵੀ। ਆ ਜਾ, ਆ ਜਾ, ਪੀ ਲਾ ਪਾਣੀ। ਚੱਲ ਬਸ ਹੁਣ ਦੂਈਆਂ ਨੂੰ ਵੀ ਪੀ ਲੈਣ ਦੇ। ਆਹ ਦੇਖ ਕਿਵੇਂ ਲੜਦੀ ਆ ਲੈ। ਇਹਨੇ ਕੱਲੀ ਨਹੀਂ, ਕਹਿੰਦੀ ਮੈਨੂੰ ਦਓ ਇੱਕ ਕੇਜ। ਉਹ ਭਰਾ ਲਿਆਂਦੇ ਬਦਾਮ ਛਿੱਲ ਕੇ ਆਪਾਂ ਰੱਖੀਏ। ਖੜ ਜਾ ਪੁੱਤ, ਖੜ ਜਾ। ਲੈ। ਆ ਲੈ ਚੱਕ ਕੇ। ਲਓ ਜੀ। ਲੈ ਵੀਰੇ ਜਾਨੂੰ ਹੋਰ ਛਿੱਲ ਲਈਏ, ਦੂਏ ਵੀ ਖਾ ਲੈਣਗੇ, ਦੂਇਆਂ ਨੂੰ ਵੀ ਪਾ ਦਈਏ ਫਿਰ ਭਰਾ। ਭਰਾ ਉਹਨੂੰ ਤਾਂ ਪਾ ਤੇ, ਤੇ ਆ ਦੂਜੀ ਨੂੰ ਕੱਟੇ ਸੀਗੇ ਵੀਰੇ, ਉਹਨੂੰ ਵੀ ਰੱਖ ਦਈਏ ਹੁਣ। ਆ ਬੈਠੀ ਆ ਦੂਜੀ ਆਪਣੀ ਮਦੀਨ, ਲਿਆ ਦੂਈਆਂ ਤੋਂ ਥੱਲੇ ਕਰ ਦਈਏ ਵੀਰੇ। ਲੈ ਵੀ ਪੁੱਤ ਆ ਜਾ, ਆ ਜਾ, ਆ ਜਾ, ਖਾ ਲਾ। ਚੱਕ ਕੇ ਨਾ, ਚੱਕ ਚੱਕ, ਖਾ ਲਾ, ਖਾ ਲਾ, ਖਾ ਲਾ, ਖਾ ਲਾ। ਲੈ ਬਾਈ ਇਹਨਾਂ ਨੂੰ ਵੀ ਦਾਣਾ ਪਾਣੀ ਪਾਈਏ ਬੱਚਿਆਂ ਨੂੰ। ਲੈ ਪਾਣੀ ਠੰਡਾ ਕੱਢ ਲਵਾਂ ਯਾਰ ਮੈਂ, ਦਿਖਾਉਣਾ ਫਿਰ ਤੁਹਾਨੂੰ ਕਿੱਡੇ ਕਿੱਡੇ ਹੋ ਗਏ ਇਹ। ਕਬੂਤਰੀ ਆਪਣੀ ਖਾ ਹਟੀ ਬਦਾਮ, ਪਾਈਏ ਇਹਨਾਂ ਨੂੰ ਕਣਕ ਦੋਹਾਂ ਨੂੰ, ਦੂਜਿਆਂ ਨੂੰ ਬਾਅਦ ਚ ਪਾਉਂਦੇ ਆ ਜੀ। ਜਾਨੂੰ ਮੈਂ ਛਿੱਲ ਲਵਾਂ ਵੀਰੇ, ਪਹਿਲਾਂ ਇਹਨੂੰ ਕਬੂਤਰ ਨੂੰ ਹੀ ਰੱਖ ਦਈਏ ਬਈ। ਲੈ ਉਹ ਪੁੱਤ ਚੱਕ ਕੇ ਰਾ। ਪਹਿਲਾਂ ਇਹ ਬਦਾਮ ਅੱਠ ਨੌ ਹੀ ਖਾਣ ਲੱਗ ਗਿਆ ਤੀ ਵੀ, ਹਟ ਗਿਆ ਤੀ। ਅੱਜ ਥੋੜ੍ਹੇ ਦਾਣੇ ਇਹਨੂੰ ਲੇਟ ਕਰੇ ਨੇ, ਹੋ ਗਿਆ ਡੇਢ ਕੁ ਘੰਟਾ ਇਹਨੂੰ ਬੈਠੇ ਨੂੰ, ਤਾਂ ਲੇਟ ਪਾਏ ਨੇ। ਆ ਨਖਰੇ ਹੀ ਕਰਦਾ ਸੀ ਅੱਗੇ। ਅੱਜ ਦੇਖ ਲਓ 10-11 ਬਦਾਮ ਪਾ ਤੇ, ਵਿੱਚੋਂ ਛੋਟੇ ਨੇ ਗਰਵੰਦੀ ਕਰਕੇ ਤੇ ਵਿੱਚ ਦਾਣੇ ਪਾਏ ਨੇ, ਚੁਗਦਾ ਨਾ। ਲੈ ਬਾਈ ਜਾਨੂੰ ਛਿੱਲ ਲਵਾਂ ਹੋਰ ਮੈਂ। ਲੈ ਵੀਰੇ ਇਹਨੂੰ ਵੀ ਰੱਖ ਦਈਏ ਆਪਾਂ, ਆਹ ਹਰੇ ਟੂਸੇ ਵਾਲੇ ਨੂੰ। ਲੈ ਉਹ ਪੁੱਤ ਆ ਜਾ, ਚੱਕ ਕੇ ਰਾ। ਖੰਡਾਈ ਨਾ ਹੁਣ, ਖਾ ਲਾ ਜਿਹੜੇ ਖਾਣੇ ਨੇ।
ਲਓ ਬਈ, ਅੱਜ ਉੜਿਆ ਸੀਗਾ, ਆ ਗਿਆ ਵਧੀਆ, ਜਾਣੀ ਉੜ ਕੇ ਅੱਧਾ ਘੰਟਾ ਲਾਇਆ ਪਰ ਆਇਆ ਸਿੱਧਾ ਇਹ। ਹੁਣ ਇਹਨੂੰ ਕੱਲ੍ਹ ਨੂੰ ਫੇਰ ਉਡਾਵਾਂਗੇ। ਲੈ ਖਾ ਲਾ, ਖਾ ਲਾ ਇਹਨੂੰ। ਇਹਨੂੰ ਬਦਾਮ ਪਹਿਲਾਂ ਪਾਉਣੇ ਸੀ ਯਾਰ, ਆਪਾਂ ਗਲਤੀ ਕਰਤੀ, ਚੱਲ ਕੋਈ ਨਹੀਂ। ਜੀ ਆਹ ਮੁੰਡਾ ਆ ਗਿਆ ਤੇ ਬਦਾਮ ਛਿਲਾਉਣ ਲੱਗ ਗਿਆ। ਇੱਧਰ ਆ ਬਚੇ ਆਪਣੇ ਲੱਗੇ ਪਏ ਨੇ, ਮਾਰੋ ਮਾਰ ਇੱਟਾਂ ਨੂੰ, ਖਾਂਦੇ ਨੇ ਇੱਟਾਂ ਪੂਰੀਆਂ। 1 ਵਜੇ ਦੋ ਕੁ ਦੇ ਫਿਣਸੀਆਂ ਹੋ ਗਈਆਂ ਬਈ। ਜਦੋਂ ਨਾ ਤੂੜੀ ਬਣਾਉਂਦੇ ਸੀ, 2 ਦਿਨ ਗੇਟ ਖੁੱਲ੍ਹਾ ਰਹਿ ਗਿਆ, ਮੱਛਰ ਨੇ ਕਰਤੀਆਂ, ਨਹੀਂ ਹੋਰ ਕਿਸੇ ਦੇ ਨਹੀਂ ਹਾਲ। ਇਹਦੇ ਵੀ ਨਹੀਂ ਗੀ ਕੋਈ ਫਿਣਸੀ, ਇਹਦੇ ਵੀ ਨਹੀਂ ਗੀ ਜੀ, ਨਾ ਇਹਦੇ ਆ, ਉਹਦੇ ਹੋ ਗਈ ਇੱਕ, ਦੋਏ ਭਾਈਆਂ ਦੇ ਹੀ ਹੋਈਆਂ ਨੇ ਆਦੇ। ਇੱਕ ਆਹ ਇਹਦੇ ਹੋ ਗਈਆਂ ਦੋ ਤਿੰਨ, ਆਹ ਦੇ, ਇਹ ਆਹ ਦੇ। ਬਾਕੀ ਕੋਈ ਨਹੀਂ ਬਾਈ, ਦਿੰਨੇ ਆ ਦਵਾਈ ਇਹਨੂੰ, ਦਵਾਈ ਮੇਰੇ ਕੋਲ ਪਈ ਆ, ਦੇ ਦਿੰਦੇ ਆ, ਕਰਦੇ ਆ ਇਲਾਜ ਇਹਨਾਂ ਦਾ। ਲਓ ਭਰਾ, ਇਹਨਾਂ ਨੂੰ ਰੱਖੀ ਆ ਰੂੜੀ, ਖਾ ਲੈਣ ਜਾਨੂੰ। ਖਾ ਲਓ, ਖਾ ਲਓ। ਆਹ ਉੱਤੇ ਖਾਂਦਾ ਬਦਾਮ, ਇਹ ਰੂੜੀ ਚੁਗ ਲੈਣਗੇ ਬਾਈ, ਚੱਲ ਜਾਨੂੰ ਕੁਛ। ਉਹ ਹਰੀ ਪੂੰਛ ਵਾਲੀ ਵੀ ਵਿੱਚ ਆਪਾਂ ਛੱਡਤੀ, ਉਹ ਵੀ ਖਾ ਲੂ। ਉਹਨੂੰ ਕਿਹੜਾ ਹਲੇ ਪਾਣੀ ਪੂਣੀ ਲਾਇਆ। ਵੀ ਵੀਰੇ, ਇੱਕ ਆ ਨਾ ਅੱਜ ਕਬੂਤਰੀਆਂ ਵਾਲੇ ਖੁੱਡੇ 'ਚ ਨਿਕਲ ਗਏ ਦੋ ਕਬੂਤਰ, ਦੋਏ ਭਾਈ ਤੀ।
ਇੱਧਰੋਂ ਟੱਪ ਗਏ।
ਇਹ ਜਿਹੜੀ ਕਾਣੇ ਨਾਲ ਪੱਠੇ ਨਾਲ ਲਾਈ ਹੈ ਕਬੂਤਰੀ, ਉਹਦਾ ਭਾਈ ਆ।
ਕਾਣੇ ਦਾ ਪੱਠਾ।
ਤੇ ਦੂਈ ਜੈਪੁਰੇ ਵਾਲੀ ਦਾ ਭਾਈ ਤੀ। ਆਹ ਦੇ ਗਰਦਨ ਬਾਈ ਵਿੱਚ ਰੱਖਣਗੇ ਇੱਕਣ ਲੈ, ਗਰਦਨ ਨਹੀਂ ਬਾਹਰ ਕੱਢਦੇ, ਇਹਨਾਂ ਦੀ ਇਹੀ ਨਿਸ਼ਾਨੀ ਆ। ਉਡਾਵੇ ਬਹੁਤ ਨੇ, ਬਾ ਗੱਲ ਕਰ ਐਤਕੀ ਆਪਾਂ ਨੂੰ ਵਾਇਰਸ ਨੇ ਦੱਬਿਆ ਪਿਆ ਬਾਈ। ਵਿੱਚ ਬਚੇ ਕਈ ਫੇਰ ਸੁੱਕ ਗਏ ਯਾਰ। ਸਾਲੇ ਸੁੱਕਣੇ ਨਹੀਂ ਚਾਹੀਦੇ ਸੀਗੇ ਹੁਣ। ਚੱਲ ਖੁੱਡੇ ਹੀ ਬਦਲਦੇ ਆਂ ਬਾਈ, ਮਾਲਕ ਕਰੂ ਕੋਈ ਨਹੀਂ, ਜਿੱਥੇ ਹੋਰ ਉੱਥੇ ਗਾਹਾਂ ਨੂੰ ਸਹੀ। ਜਿਹੜਾ ਕੋ ਹੋਣਾ ਉਹੀ ਹੋਣਾ। ਲੰਬਾ ਦੇਖੋ ਕਿੰਨਾ ਕਬੂਤਰ ਆ ਬਾਈ ਇਹ। ਇਹ ਕਬੂਤਰ ਤੇ ਗਿਆ ਭਰਾ। ਵੀਰੇ, ਹਾਂਜੀ ਨੋਨੀ ਬਾਈ।
ਬਾਈ ਜੀ, ਆਹ ਆਪਣੇ ਦੋ ਚਿੱਟੀਆਂ ਵਾਲੇ ਜਾਨਵਰ ਨੇ।
ਦੋਏ ਭਾਈ ਨੇ, ਆਹ ਅਲੱਗ ਝੋਲੀ ਦਾ, ਅਲੱਗ ਝੋਲੀ ਦਾ। ਪਰ ਝੋਲੀਆਂ ਦਾ ਹੀ ਫਰਕ ਇਹਨਾਂ ਦਾ। ਰਿੰਗ ਇਹਦੇ ਵੀ ਬਾਈ ਪੂਰੇ ਨੇ, ਆਹ ਦੇ, ਦਿਖਾ ਦੇ ਓਏ।
ਦਿਖਾ ਦੇ ਪੁੱਤ।
ਲਓ ਜੀ।
ਕਰੋ ਸ਼ੌਂਕ ਆਪਣੇ ਚਿੱਟੀਆਂ ਵਾਲਿਆਂ ਦਾ।
ਇਹ ਬਾਈ ਜੈਪੁਰੇ ਵਾਲੀ ਦਾ ਭਾਈ ਆ।
ਜਿਹੜਾ ਉਰਲਾ ਮੇਰੇ ਵੱਲ ਵਾਲਾ।
ਆਹ ਦੂਈ ਦਾ, ਇਹ ਦੋ ਅਗਲੀ ਝੋਲੀ ਦਾ। ਇਹ ਦੋਏ ਕਬੂਤਰ ਬਣੇ ਨੇ ਸਾਲੇ, ਦੋਏ ਕਬੂਤਰੀਆਂ ਵਾਲੇ ਖੁੱਡੇ 'ਚ ਚਲੇ ਗਏ ਤੀ, ਫਿਰ ਇਹ ਅੱਜ ਚੱਕ ਕੇ ਉਰੇ ਡੋਲੀ 'ਚ ਹੀ ਕਰਤੇ।
ਪਤਾ ਨਹੀਂ ਕਿਵੇਂ ਚਲੇ ਗਏ।
ਪਤਾ ਨਹੀਂ ਕਿਵੇਂ ਚਲੇ ਗਏ। ਲਿਆ ਬਾਈ, ਪਾ ਤੇ ਦਾਣੇ ਦੂਣੇ ਤਾਂ ਇਹਨਾਂ ਨੂੰ ਸਾਰਿਆਂ ਨੂੰ। ਇਹ ਆਹ ਦੇ ਆ ਲੜੀ ਜਾਂਦਾ, ਲੜਨੋਂ ਪਾ ਤੇ ਬਚੇ ਦਾ ਚੋਬਰਾਂ ਨੇ। ਇੱਕ ਆਹ ਲੜਦਾ ਬਾਹਲਾ ਬਾਈ ਇਹ।
ਤੂੰ ਜਾ ਕੇ ਆਣਾ ਨਾਲ ਧੱਕਾ ਨਹੀਂ ਕਰੀਦਾ।
ਲਓ ਜੀ,
ਆ ਪਲੇਟ ਰੱਖ ਦੇ।
ਸਾਰੇ ਛੱਡ ਤੇ ਦਾਣੇ ਪਾਉਣ ਦੇ ਜਸ਼ਨ ਇਹ ਚ ਹੋਰ ਪੁੱਤ।
ਦਾਣੇ ਪਾ ਦੇ ਦਾਣੇ। ਇੱਧਰ ਦਾਣੇ, ਦਾਣੇ।
ਦਾਣੇ ਚ ਹੋਰ ਨੇ। ਲੈ ਬਾਈ, ਇਹਨਾਂ ਨੂੰ ਰੱਖ ਦਈਏ ਅੰਦਰ। ਤੇ ਚੰਗਾ ਬਾਈ, ਸਤਿ ਸ੍ਰੀ ਅਕਾਲ ਸਾਰੇ ਭਰਾਵਾਂ ਨੂੰ।
ਸਤਿ ਸ਼੍ਰੀ ਅਕਾਲ ਜੀ ਬਾਈ ਜੀ, ਸਾਰੇ ਵੀਰਾਂ ਨੂੰ ਜੀ।
ਹਾਂਜੀ।
ਜਿਹੜੇ ਵੀਰਾਂ ਨੇ ਚੈਨਲ
ਆਹ ਕੀ ਛਿਲਕੇ ਦੇਖ ਲਓ ਜੀ, ਇੰਨੇ ਇਕੱਠੇ ਕਰਤੇ ਬਦਾਮਾਂ ਦੇ ਇਹਨਾਂ ਨੇ 3-4 ਦਿਨਾਂ ਦੇ।
ਕਰ ਦਿਓ। ਜਿਨ੍ਹਾਂ ਬਾਈ ਨੇ ਚੈਨਲ ਸਬਸਕ੍ਰਾਈਬ ਕੀਤਾ, ਉਹਨਾਂ ਦਾ ਬਹੁਤ ਧੰਨਵਾਦ ਕਰਦਾ ਜੀ। ਲਾਈਕ, ਸ਼ੇਅਰ, ਸਬਸਕ੍ਰਾਈਬ, ਕਮੈਂਟ। ਬੰਬ ਜੀ।